ਮੈਂ ਅਮਨ ਅਰੋੜਾ ਦੇ ਮਸਲੇ ਨੂੰ ਸਮਝਣਾ ਚਾਹੁੰਦਾ ਕਿ ਐਡਾ ਬੜਾ ਮਾਮਲਾ ਵਾਪਰਿਆ, ਮੁੱਖ ਮੰਤਰੀ ਦੇ ਘਰ ਤੇ ਤੁਹਾਡੀ ਗੱਡੀ ਰੋਕੀ, ਇਹ ਬੇਇੱਜ਼ਤੀ ਸਹਿਨ ਹੋ ਗਈ ਜਾਂ ਸਮਝੌਤਾ ਹੋ ਗਿਆ, ਜਾਂ ਫਿਰ ਅਮਨ ਅਰੋੜਾ ਸਾਹਿਬ ਨੂੰ ਕੁਰਸੀ ਜ਼ਿਆਦਾ ਪਿਆਰੀ ਹੈ, ਇੱਜ਼ਤ ਮਾਣ ਨਹੀਂ, ਨਾ ਉਹ ਬੋਲੇ ਤੇ ਨਾ ਕੋਈ ਦੂਜੀ ਧਿਰ ਬੋਲੀ, ਚੁੱਪਚਾਪ ਕੰਮ ਫਿਰ ਰੁੜ ਪਿਆ ਜੀ, ਜਾਂ ਕੁਝ ਅਜੇ ਅੰਦਰ ਹੈ ਕੋਈ ਸੁਗਲਾਹਟ?
ਅਸਲ 'ਚ ਅਮਨ ਅਰੋੜਾ ਉਹਨਾਂ ਨੂੰ ਪ੍ਰਧਾਨਗੀ ਵੀ ਦਿੱਤੀ ਹੋਈ ਹੈ ਤੇ ਅਮਨ ਅਰੋੜਾ ਹੁਣੀ ਮੰਤਰੀ ਵੀ ਨੇ। ਅਮਨ ਅਰੋੜਾ ਦਾ ਮੰਤਰੀ ਤੇ ਪ੍ਰਧਾਨ ਹੋਣਾ ਇਹ ਸਾਬਤ ਤਾਂ ਕਰਦਾ ਦੇਖਣ ਨੂੰ ਤਾਂ ਉੱਪਰੀ ਨਜ਼ਰੇ ਕਿ ਬਹੁਤ ਪਾਵਰਫੁਲ ਬੰਦਾ ਹੈ। ਆਮ ਆਦਮੀ ਪਾਰਟੀ ਕੋਲ ਐਡੇ ਦੋ ਅਹੁਦੇ ਕਿਸੇ ਕੋਲ ਨਹੀਂ ਹੋਣਗੇ, ਮਤਲਬ ਬਾਕੀ bhagwant mann ਕੋਲ ਰਹੇ ਪ੍ਰਧਾਨ ਵੀ ਕੁਝ ਸਮਾਂ ਤੇ ਚੀਫ ਮਿਨਿਸਟਰ ਰਹੇ। ਹੁਣ ਚੀਫ ਮਿਨਿਸਟਰ ਦੇ ਘਰ ਮੀਟਿੰਗ ਹੁੰਦੀ ਹੈ ਤੇ ਚੀਫ ਮਿਨਿਸਟਰ ਦੇ ਘਰ ਜਦੋਂ ਮੀਟਿੰਗ ਉੱਥੇ ਜਾਂਦੇ ਨੇ ਤੇ ਰੌਲਾ ਖੜਾ ਹੋ ਜਾਂਦਾ ਹੈ। ਰੌਲਾ ਕੇਵਲ ਇੱਕ ਗੱਲ ਦਾ ਸੀ ਤਾਂ ਕਿ ਅਫਸਰਾਂ ਦੀਆਂ ਗੱਡੀਆਂ, ਚੀਫ ਸੈਕਟਰੀ ਦੀ ਗੱਡੀ ਉੱਥੇ ਜਾਂਦੀ ਹੈ ਤੇ ਅੰਦਰੇ ਲੱਗਦੀ ਹੈ। ਪ੍ਰੋਟੋਕੋਲ ਵਾਈਜ਼ ਕਿਹਾ ਜਾਂਦਾ ਕਿ ਐਮਐਲਏ ਦਾ ਵੀ ਪ੍ਰੋਟੋਕੋਲ ਚੀਫ ਸੈਕਟਰੀ ਦੇ ਬਰਾਬਰ ਤਾਂ ਨਹੀਂ, ਕਈ ਵਾਰ ਕਈ ਵਾਰ ਉੱਪਰ ਵੀ ਹੁੰਦਾ, ਜਿਹੜਾ ਕਿਹਾ ਜਾਂਦਾ ਕਿ ਵੱਡਾ ਹੈ ਜੀ ਚੀਫ ਸੈਕਟਰੀ ਐਮਐਲਏ ਦਾ, ਇਲੈਕਟਡ ਨਹੀਂ ਤਾਂ ਮੰਤਰੀ ਤਾਂ ਹੁੰਦਾ ਹੀ ਵੱਡਾ ਚੀਫ ਸੈਕਟਰੀ ਤੋਂ ਉਹਦਾ ਪ੍ਰੋਟੋਕੋਲ ਤਾਂ। ਤਾਂ ਉਹਨਾਂ ਨੂੰ ਲੱਗਦਾ ਸੀ ਵੀ ਇਹ ਗੱਲ ਗਲਤ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਪਰ ਗੱਲ ਇੰਨੀ ਭਰ ਨਹੀਂ ਹੈ। ਗੱਲ ਦਾ ਅਸਲ 'ਚ ਜਿਹੜਾ ਇੱਕ ਇਹਦੇ 'ਚ ਮੋੜ ਹੈ ਉਹ ਇਹ ਹੈ ਕਿ ਕੀ ਸਿਕਿਉਰਿਟੀ ਨੇ ਸਧਾਰਨ ਤਰੀਕੇ ਨਾਲ ਜਿਵੇਂ ਮੋੜਿਆ ਜਾਂਦਾ ਵੀ ਉੱਥੇ ਭੀੜ ਹੋ ਗਈ ਅੰਦਰ ਤੇ ਇਸ ਕਰਕੇ ਜੀ ਅਸੀਂ ਲਹਾ ਲਿਆ ਸੀਸਾ ਜਾਣਦੇ ਹਾਂ ਤੇ ਅੱਗੇ ਜੀ ਲਾਹ ਕੇ ਮੁੜ ਆਇਓ ਜਾਂ ਤੁਰ ਕੇ ਵਗ ਜਾਓ, ਜਾਂ ਅਮਨ ਅਰੋੜਾ ਨੂੰ ਇਹ ਪ੍ਰਤੀਤ ਹੋਇਆ ਕਿ ਮੇਰੇ ਨਾਲ ਜਾਣਬੁੱਝ ਕੇ ਕੀਤਾ ਜਾ ਰਿਹਾ। ਜਿਹੜਾ ਉਹਨੇ ਅਮਨ ਅਰੋੜਾ ਨੇ ਕਿਹਾ ਕਿ ਮੇਰੇ ਨਾਲ ਜਾਣਬੁੱਝ ਕੇ ਕੀਤਾ ਜਾ ਰਿਹਾ, ਚੀਫ ਸੈਕਟਰੀ ਨੂੰ, ਏਡੀਜੀਪੀ ਸਿਕਿਉਰਿਟੀ ਨੂੰ ਬੁਲਾਇਆ ਗਿਆ, ਉਹ ਸਾਰਿਆਂ ਨੇ ਜੋ ਗੱਲਾਂ ਕੀਤੀਆਂ ਤਾਂ ਇਸ ਲੈਵਲ ਦੀਆਂ। ਹੁਣ ਇਦੋਂ ਵੀ ਅਗਲੀ ਗੱਲ ਇਹ ਹੈ, ਜਿਹੜੀ ਵੱਡੀ ਗੱਲ ਇਹ ਇਹ ਵੀ ਇਹ ਗੱਲਾਂ ਆਪਦੇ ਆਪ 'ਚ ਹੀ ਪਬਲਿਕ ਡੋਮੇਨ ਦੇ ਵਿੱਚ ਨੇ। ਪਹਿਲਾਂ ਜਿਹੜੀ ਗੱਲ ਪਬਲਿਕ ਡੋਮੇਨ 'ਚ ਖੁੱਲ੍ਹ ਕੇ ਨਹੀਂ ਆ ਰਹੀ ਜਾਂ ਨਹੀਂ ਪਤਾ ਅਜੇ ਤੱਕ ਵੀ ਕੌਣ ਕੀ ਕਰ ਰਿਹਾ, ਉਹਦੇ 'ਚ ਕਿਹੜੀ ਧਿਰ ਹੈ, ਦੋ ਹੀ ਧਿਰਾਂ ਨੇ ਜਿਹੜੀਆਂ ਕਰਾ ਸਕਦੀਆਂ ਨੇ ਇਹ ਕੰਮ। ਇੱਕ ਚੀਫ ਮਿਨਿਸਟਰ ਆਪ ਕੁਛ ਕਰਨ ਚਾਹੁੰਦੇ ਹੋਣ ਆਪਦੇ ਤੌਰ ਦੇ ਉੱਤੇ, ਕਿਉਂਕਿ ਉਹਨਾਂ ਦਾ ਤਾਂ ਘਰ ਹੈ। ਦੂਜਾ ਸੁਪਰ ਚੀਫ ਮਿਨਿਸਟਰ ਜਾਂ ਕੁਝ ਸੁਪਰ ਲੋਕ ਜਿਹੜੇ ਉਹ ਨੇ, arvind kejriwal ਹੋਵੇ, ਮਨੀਸ਼ ਸਿਸੋਦੀਆ ਹੋਵੇ, ਬਾਕੀ ਦੇ ਲੋਕ ਹੋਣ, ਉਹ ਕੋਈ ਗੱਲ ਇਹੋ ਜਿਹੀ ਕਰਨ ਦੀ ਗੱਲ ਕਰਦੇ ਹੋਣ। ਜਿੱਥੋਂ ਤੱਕ ਨਵੀਂ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਅਮਨ ਅਰੋੜਾ ਦਾ ਜਿਹੜਾ ਕੋਠੀ ਹੈ ਉਹ ਚੀਫ ਮਿਨਿਸਟਰ ਤੋਂ ਇੱਕ ਘਰ ਛੱਡ ਕੇ ਹੈ, ਇੱਕ ਕੋਠੀ ਛੱਡ ਕੇ ਹੀ ਹੈ। ਛਿਆਲੀ ਨੰਬਰ 'ਚ ਰਹਿੰਦੇ ਨੇ ਅਮਨ ਅਰੋੜਾ। ਜਦੋਂ ਆਪਾਂ ਜਾਂਦੇ ਹਾਂ ਉਹ ਲੇਨ ਹੈ ਜਿਹੜੀ ਬਣੀ ਹੋਈ। ਉਹਨਾਂ ਦੇ ਗੁਆਂਢੀ ਇੱਕ ਸੱਜਣ ਨੇ, ਉਹ ਗੁਆਂਢ ਦੇ ਵਿੱਚ ਦਿੱਲੀ ਦੇ ਦਿੱਲੀ ਤੋਂ ਬਹੁਤ ਪਾਵਰਫੁੱਲ, ਉਹ ਕਹਿੰਦੇ ਨੇ ਭਗਵੰਤ ਮਾਨ ਉਹਨਾਂ ਤੇ ਚੀਫ ਮਿਨਿਸਟਰ ਤੇ ਉੱਥੇ ਦਫ਼ਤਰ ਬਣਾ ਕੇ ਉਹਦੇ ਤੇ ਕੌਣ ਆਉਂਦਾ, ਕੌਣ ਜਾਂਦਾ, ਕਿੰਨੇ ਵਜੇ ਜਾਂਦਾ, ਕਿੰਨੇ ਵਜੇ ਆਉਂਦਾ ਤੇ ਬਾਕੀ ਅੰਦਰ ਕੀ ਵਾਪਰ ਰਿਹਾ ਹੈ, ਇਹ ਚੈੱਕ ਇੱਕ ਲਾਇਆ ਹੋਇਆ, ਇਨਫੋਰਮੇਸ਼ਨ ਲਾਈ ਹੋਈ ਹੈ ਕਿ ਕਿਸ ਤਰੀਕੇ ਦੇ ਨਾਲ ਗੱਲ ਇਹ ਹੋ। ਇਹ ਉਹੀ ਸੱਜਣ ਨੇ ਜਿਨ੍ਹਾਂ ਨੂੰ ਤਨਖਾਹ ਪਰ ਮੀਡੀਆ ਚੋਂ ਮਿਲਦੀ ਹੈ। ਕੋਈ ਡਾਇਰੈਕਟਰ ਕਮਿਊਨੀਕੇਸ਼ਨ ਕਹਿੰਦਾ, ਕੋਈ ਹੋਰ ਪਤਾ ਨਹੀਂ ਐਗਜ਼ੈਕਟ ਕੀ ਫਿਗਰ ਕੀ ਹੈ ਚੀਜ਼, ਮਤਲਬ ਪੋਸਟ, ਉਹ ਅਲੱਗ ਗੱਲ ਹੈ। ਤੇ ਇਹ ਉਹੀ ਸੱਜਣ ਨੇ ਜਿਨ੍ਹਾਂ ਨੂੰ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਬਾਜਵਾ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਇੱਕ ਫੋਟੋ ਆ ਗਈ ਸੀ ਕਲਿੱਕ ਦੇ ਵਿੱਚ ਕਿ ਉੱਥੇ ਵੀ ਉਹ ਲੈਪਟਾਪ ਲੈ ਕੇ ਕਿਹਦਾ ਚਿਹਰਾ ਦਿਖਣ ਦੇਣਾ, ਕਿਹਦਾ ਨਹੀਂ ਦੇਣਾ, ਕੀ ਹੈ ਕੰਮ ਕਰਦੇ ਨੇ ਤੇ ਕਿਵੇਂ ਕੋਈ ਅਨਆਥੋਰਾਈਜ਼ਡ ਬੰਦੇ ਅੰਦਰ ਆ ਜਾਣਗੇ, ਸਵਾਲ ਉੱਠਿਆ ਸੀ ਪੰਜਾਬ ਦੀ ਵਿਧਾਨ ਸਭਾ 'ਚ, ਜਿਹਦੇ ਤੇ ਸਪੀਕਰ ਸਾਹਿਬ ਨੇ ਫਿਰ ਜਵਾਬ ਦਿੱਤਾ ਸੀ ਕਿ ਕੋਈ ਵੀ ਮਨਜ਼ੂਰੀ ਲੈ ਕੇ ਆਇਆ ਬੰਦਾ ਕੀ ਉਹ ਤਾਂ ਇਹਦਾ ਮਤਲਬ ਮਨਜ਼ੂਰੀ ਤਾਂ ਕੋਈ ਵੀ ਦੇ ਦੇਗਾ ਜਿਹੜਾ ਉਸ ਲੈਵਲ ਦੇ ਉੱਤੇ ਗੱਲ। ਹੁਣ ਜਦੋਂ ਉਹ ਬੰਦਾ ਇਨਵੋਲਵ ਉਸ ਦੇ, ਉਹ ਕਹਿੰਦੇ ਨੇ ਵੀ ਕਈ ਵਾਰ ਇਹ ਹੋਇਆ, ਇਹ ਦੋ ਨੇੜੇ ਨੇੜੇ ਘਰ ਨੇ, ਉਹਦੇ ਕੋਲ ਕਈ ਗੱਡੀਆਂ ਨੇ, ਦੋ ਤਿੰਨ ਗੱਡੀਆਂ ਤਾਂ ਡਿਪਾਰਟਮੈਂਟ ਦੀਆਂ ਹੀ ਨੇ, ਪਬਲਿਕ ਰਿਲੇਸ਼ਨ ਦੀਆਂ ਤੇ ਵਾਲੀਆਂ ਤੇ ਹੋਰ ਵੀ ਨੇ ਵੱਧ, ਇੱਕ ਤੋਂ ਮਤਲਬ ਕਿੰਨੀਆਂ ਨੇ ਨੰਬਰ ਨਹੀਂ ਪਤਾ, ਪਰ ਤਿੰਨ ਚਾਰ ਤੋਂ ਵੱਧ ਤਾਂ ਜ਼ਰੂਰ ਹੈਗੀਆਂ ਨੇ। ਉਹ ਆਮ ਤੌਰ ਤੇ ਹੀ ਖੜੀਆਂ ਰੱਖਦੇ ਨੇ, ਪਾਵਰਫੁਲ ਬੰਦੇ ਨੇ। ਇੱਧਰ ਅਮਨ ਅਰੋੜਾ ਦੇ ਘਰ ਦੇ ਮੂਹਰੇ ਪਾਰਕਿੰਗ ਖੜੀ ਹੁੰਦੀ ਆ ਬਹੁਤੀ ਵਾਰੀ। ਇਹ ਕਿਹਾ ਜਾ ਰਿਹਾ ਕਿ ਉਹਨਾਂ ਦੇ ਘਰਾਂ ਦੇ ਅੰਦਰੋਂ ਵੀ ਅਮਨ ਅਰੋੜਾ ਦੀ ਵਾਈਫ ਜਾਂ ਬਾਕੀ ਵੀ ਇਹ ਕਹਿੰਦੇ ਨੇ ਵੀ ਆਪਾਂ ਨੂੰ ਤੰਗ ਆਪਣੇ ਵੀ ਤਾਂ ਆਉਣਾ ਜਾਣਾ ਲੋਕਾਂ ਨੇ, ਤੇ ਇਹ ਗੱਲ ਠੀਕ ਨਹੀਂ ਲੱਗਦੀ ਵੀ ਇਹਨਾਂ ਨੂੰ ਕਿਹਾ ਜਾਣਾ ਚਾਹੀਦਾ ਵੀ ਇਹ ਗੱਲਾਂ ਨਹੀਂ ਹੈ। ਕਹਾ ਸੁਣੀ ਵੀ ਕਈ ਵਾਰ ਕਹਿੰਦੇ ਹੋਈ ਜਿਹੜੇ ਬੰਦੇ ਖੜੀ ਕਰਦੇ ਸੀ ਜਾਂ ਬਾਕੀ ਦੀਆਂ ਚੀਜ਼ਾਂ। ਕੀ ਇਹ ਕਾਰਨ ਬਣ ਗਿਆ ਇਸ ਗੱਲ ਦਾ ਕਿ ਜਿਹੜਾ ਇੱਕ ਉੱਪਰੋਂ ਤਾਕਤ ਵਾਲਾ ਬੰਦਾ ਪਾਵਰ ਵਾਲਾ ਬੈਠਾ ਹੈ, ਉਹਨੇ ਕੁਝ ਇਧਰ ਉਧਰ ਲਾ ਕਹਿ ਕਹਾ ਕੇ ਇਹ ਗੱਲ ਕੀਤੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਚੱਲ ਇਹਨੂੰ ਮਾੜਾ ਜਿਹਾ ਤਾਂ ਦੱਸੋ ਵੀ ਪਾਵਰ ਤਾਂ ਅਜੇ ਵੀ ਸਾਡੇ ਕੋਲ ਹੈ, ਤੂੰ ਕੋਈ ਗੱਲ ਇਹ ਨਹੀਂ ਕਰਨੀ ਕਿ ਤੁਸੀਂ ਪਾਵਰਫੁਲ ਹੋ ਗਏ ਜੇ ਇਸ ਲੈਵਲ ਦੀ ਗੱਲ। ਇਹ ਚਰਚਾ ਸੱਤਾ ਦੇ ਕੋਰੀਡੋਰ ਦੇ ਵਿੱਚ ਬੜੇ ਸੀਰੀਅਸ ਢੰਗ ਨਾਲ ਡਿਸਕਸ ਹੋ ਰਹੀ ਹੈ। ਜਿਹੜੇ ਜਿਹੜੇ ਲੋਕ ਦਿੱਲੀ ਦੇ ਵੀ ਨੇੜੇ ਨੇ ਤੇ ਜਿਹੜੇ ਲੋਕ ਚੀਫ ਮਿਨਿਸਟਰ ਦੇ ਵੀ ਨੇੜੇ ਨੇ, ਕਿਉਂਕਿ ਚੀਫ ਮਿਨਿਸਟਰ ਨੇ ਤਾਂ ਉੱਥੋਂ ਵੀਡੀਓ ਕਾਨਫਰੰਸ ਰਾਹੀਂ ਕਰਨਾ ਸੀਗਾ, ਇਸ ਲਈ ਚੀਫ ਮਿਨਿਸਟਰ ਦੇ ਐਂਗਲ ਤੋਂ ਅਮਨ ਅਰੋੜਾ ਦੀ ਗੱਡੀ ਐ ਰੋਕੀ ਜਾਵੇ ਤੇ ਉਹ ਕੋਈ ਗੱਲ ਵੀ ਨਹੀਂ ਬਣਦੀ, ਚਲੋ ਅੰਦਰ ਹੋਣ ਗੱਲ ਹੋਵੇ ਕੋਈ ਹੋਰ ਹੋਵੇ। ਤਾਂ ਕੀ ਇਹ ਟੌਪ ਬਾਸ ਜਿਹੜੇ ਇਸ ਪਾਰਟੀ ਦੇ ਨੇ ਉਹਦੇ ਕਿਸੇ ਕਰਿੰਦੇ ਵੱਲੋਂ ਕੀਤਾ ਗਿਆ ਇਹ ਕਾਰਨਾਮਾ ਇਸ ਪੱਧਰ ਦੇ ਉੱਤੇ? ਇੱਕ ਔਕਾਤ ਦਿਖਾਉਣ ਦੀ ਗੱਲ ਹੈ ਕਿ ਉਹਨਾਂ ਦਾ ਨਿੱਜੀ ਜਿਹੜੀ ਰੰਜਿਸ਼ ਇੱਕ ਦੂਜੇ ਨਾਲ ਹੋ ਜਾਂਦੀ ਹੈ ਉਹਦੇ ਨਾਲ ਵੀ ਇਹ ਕੋਈ ਗੱਲ ਚੱਲ ਰਹੀ ਹੈ, ਉਹਦਾ ਵੀ ਇੱਕ ਕੋਈ ਮਾਮਲਾ ਇਹੋ ਜਿਹਾ ਹੈਗਾ। ਤੇ ਜਦੋਂ ਇਹ ਸਾਰੇ ਮਾਮਲੇ ਦੇ ਬਾਰੇ ਅਮਨ ਅਰੋੜਾ ਸਾਇਲੈਂਟ, ਹੁਣ ਉੱਥੇ ਤਾਂ ਰੌਲਾ ਪੈ ਗਿਆ, ਉਹਨੇ ਕਿਹਾ ਕਿ ਫਲਾਣੇ ਦੇ ਖਿਲਾਫ ਕਾਰਵਾਈ ਕਰੋ, ਫਲਾਣੇ ਦੇ ਖਿਲਾਫ ਕਾਰਵਾਈ ਕਰੋ, ਤਾਂ ਇਹ ਕਲੀਅਰ ਕੱਟ ਅਮਨ ਅਰੋੜਾ ਨੂੰ ਮੈਸੇਜ ਦਿੱਤਾ ਵੀ ਕਾਰਵਾਈ ਤਾਂ ਭਾਈ ਕੋਈ ਨਹੀਂ ਹੋਏਗੀ, ਇਹ ਨਾਰਮਲੀ ਗੱਲ। ਤਾਂ ਕੀ ਅਮਨ ਅਰੋੜਾ ਪੁਰਾਣੀ ਤਨਖਾਹ ਤੇ ਹੀ ਕੰਮ ਕਰਨ ਲਈ ਤਿਆਰ ਹੋ ਗਏ ਨੇ? ਉਹ ਗੱਲ ਓਪਨ ਲਿਆਉਣ ਲਈ ਤਿਆਰ ਨਹੀਂ, ਆਪਣਾ ਵਰਜਨ ਵੀ ਦੇਣ ਲਈ ਤਿਆਰ ਨਹੀਂ। ਅਮਨ ਅਰੋੜਾ ਨੂੰ ਮੈਂ ਮੈਸੇਜ ਵੀ ਕੀਤਾ ਤੇ ਕਈ ਵਾਰ ਕਾਲ ਕਰਨ ਦੀ ਟਰਾਈ ਕੀਤੀ ਬੜੀ ਵਾਰ, ਤੇ ਉਹਨਾਂ ਵੱਲੋਂ ਰਿਸਪਾਂਸ ਨਹੀਂ ਆਇਆ। ਮੈਸੇਜ ਵੀ ਇਹ ਵੀ ਕੀਤਾ ਕੱਲਾ ਕਿ ਇੱਕ ਪ੍ਰੋਫੈਸ਼ਨਲੀ ਦੋ ਮਿੰਟ ਦਾ ਇੱਕ ਉਹ ਲੈਣਾ ਵਰਜਨ, ਹੋਰ ਕੁਝ ਨਹੀਂ ਹੈ, ਮੈਨੂੰ ਕੋਈ ਕੰਮ ਨਹੀਂ ਹੈ, ਕੋਈ ਬੜੀ ਗੱਲ ਨਹੀਂ, ਤੇ ਗੱਲ ਤਾਂ ਇੱਕ ਇਹੀ ਹੈ ਤੱਕ। ਔਰ ਉਹ ਰਿਸਪਾਂਸ ਨਹੀਂ ਆਇਆ, ਇਹਦਾ ਮਤਲਬ ਉਹ ਪਬਲਿਕਲੀ ਕੁਝ ਨਹੀਂ ਕਹਿਣਾ ਚਾਹੁੰਦੇ ਹੋਣਗੇ, ਜਾਂ ਪਬਲਿਕਲੀ ਨਾ ਵੀ ਕਹੋ, ਤੁਸੀਂ ਆਫ the record ਕਹਿੰਦੇ ਹੋ, ਆਪਣੀ ਗੱਲ ਦੱਸਦੇ ਹੋ ਭਾਈ ਮੈਂ ਨਹੀਂ ਕਹਿਣਾ, ਮੇਰਾ ਉਸ ਲੈਵਲ ਤੇ ਗੱਲ ਨਹੀਂ। ਆਮ ਆਦਮੀ ਪਾਰਟੀ ਦੇ ਅੰਦਰ ਦੀ ਦਹਿਸ਼ਤ ਜਿਹੜੀ ਹੈ ਜੇ ਦਿੱਲੀ ਦੀ ਹੈ, ਕਿ ਉਹ ਇਸ ਕਦਰ ਕਰ ਕਰ ਗਈ ਕਿ ਤੁਹਾਡਾ ਟੌਪ ਜਿਹੜੇ ਬੰਦੇ ਨੇ, ਇਦੋਂ ਵੱਡਾ ਕੌਣ ਹੋਊ, ਜਾਂ ਚੀਫ ਮਿਨਿਸਟਰ ਹੈ ਤੇ ਜਾਂ ਪ੍ਰਧਾਨ ਹੈ, ਹੋਰ ਵੱਡੀਆਂ ਪੋਸਟਾਂ ਕੋਈ ਹੈ ਨਹੀਂ। ਤੇ ਜੇ ਇਸ ਲੈਵਲ ਦਾ ਦਖਲ ਰਹੂਗਾ ਤੇ ਤੁਸੀਂ ਬੋਲੋਗੇ ਵੀ ਨਹੀਂ ਕੁਝ ਆਪਣੀ, ਜੇਕਰ ਇਹੋ ਜਿਹੀ ਕੋਈ ਗੱਲ ਹੈ ਤਾਂ ਇਹ ਬੜਾ ਹੀ ਇੱਕ ਅਲੱਗ ਟਾਈਪ ਦਾ ਮਾਮਲਾ ਨਜ਼ਰ ਆਉਂਦਾ। ਔਰ ਇਹਦੇ ਤੇ ਪੰਜਾਬੀ ਜਾਣਨਾ ਚਾਹਣਗੇ ਕਿ ਸਾਡਾ ਇੱਕ ਬੰਦਾ ਜਿਹੜਾ ਮੰਤਰੀ ਹੈ ਸਾਡਾ ਤੇ ਉਹਦਾ ਪ੍ਰਧਾਨ ਵੀ ਬਣਿਆ ਹੋਇਆ ਪਾਰਟੀ ਦਾ, ਇਹ ਪਾਰਟੀ ਵਾਲਿਆਂ ਨੂੰ ਵੀ ਜਾਣਨਾ ਚਾਹੀਦਾ ਅੰਦਰ ਜਿਹੜੇ ਉਹ ਮਤਲਬ ਸੁੱਤੇ ਕਿਉਂ ਨੇ ਸਾਰੇ ਸਾਰੇ ਐਮਐਲਏਆਂ ਦੇ ਵਿੱਚ ਤੇ ਸਾਰੇ ਕਰਿੰਦਿਆਂ ਦੇ ਵਿੱਚ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇਹ ਰੋਸ ਹੋਣਾ ਚਾਹੀਦਾ ਕਿ ਉਹਨਾਂ ਦੇ ਪ੍ਰਧਾਨ ਨਾਲ ਇਹ ਕਿਵੇਂ ਹੋ ਗਿਆ। ਜੇ ਉਹ ਮੂਰਸਤ ਨੇ ਕੁਝ ਨਹੀਂ ਬੋਲ ਰਹੇ, ਉਹਨਾਂ ਦੇ ਪ੍ਰਧਾਨ ਨਾਲ ਜੋ ਮਰਜ਼ੀ ਹੋ ਗਿਆ, ਤਾਂ ਪਾਰਟੀ ਦੀ ਜਾਨ ਕਿੱਥੇ ਹੈ, ਉਹ ਖੜੇਗੀ ਕਿਵੇਂ ਇਸ ਗੱਲ ਦੇ ਉੱਤੇ ਜਾ ਕੇ?
ਹੂੰ ਹੂੰ
ਇਹ ਬਹੁਤ ਬੜਾ ਇੱਕ ਕੁਐਸਚਨ ਹੈ। ਤੁਸੀਂ ਦੂਜੇ ਪਾਸੇ ਤਾਂ ਇਹ ਕਹੀ ਜਾਂਦੇ ਹੋ, ਜਿਹੜਾ ਕਿ ਗੱਲ ਠੀਕ ਹੈ, ਕੋਈ ਗਲਤ ਨਹੀਂ ਹੈ, ਕਿ ਪ੍ਰਧਾਨ ਮੰਤਰੀ ਨੇ ਪੰਜਾਬ ਦੀ ਬੇਇੱਜ਼ਤੀ ਕੀਤੀ ਹੈ ਜੀ, ਅਸੀਂ ਤਾਂ ਪੰਜਾਬ ਲਈ ਗਏ ਸੀ ਤੇ ਸਾਡੇ ਮਿਨਿਸਟਰਾਂ ਨੂੰ ਠੀਕ ਤਰੀਕੇ ਨਾਲ ਨਹੀਂ ਸੁਣਿਆ, ਉਹਨਾਂ ਨੇ ਤਵੱਜੋ ਨਹੀਂ ਦਿੱਤੀ, ਤੇ ਜਦੋਂ ਮਿਨਿਸਟਰ ਬੋਲਣ ਲੱਗਿਆ ਉਹਨੇ ਕਹਿਤਾ ਤੈਨੂੰ ਹਿੰਦੀ 'ਚ ਸਮਝ ਨਹੀਂ ਆਈ ਜੋ ਮੈਂ ਕਹਿਤਾ। ਇੱਥੇ ਵੀ ਤੁਸੀਂ ਪੰਜਾਬ ਲਈ ਇੱਕ ਕੈਬਨਿਟ ਕਰਨ ਜਾ ਰਹੇ ਸੀਗੇ, ਪੰਜਾਬ ਦੇ ਤੁਸੀਂ ਪ੍ਰਧਾਨ ਹੋ, ਤੁਹਾਡੀ ਸਰਕਾਰ 'ਚ ਤੁਹਾਡੀ ਬੇਇੱਜ਼ਤੀ ਹੁੰਦੀ ਹੈ ਤੇ ਤੁਸੀਂ ਬੋਲਣ ਲਈ ਤਿਆਰ ਨਹੀਂ ਹੁੰਦੇ। ਅਮਨ ਅਰੋੜਾ ਨੇ ਪ੍ਰਧਾਨ ਮੰਤਰੀ ਵਾਲੀ ਤੇ ਦੋ ਵਾਰ ਪ੍ਰੈਸ ਕਾਨਫਰੰਸ ਕਰਤੀ, ਕੱਲ ਵੀ ਤੇ ਅੱਜ ਵੀ। ਜਨਾਬੇ ਅਲੀ ਆਪਦੇ ਵਾਲੀ ਤੇ ਇਹ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਰਿਸਪੌਂਡ ਤਾਂ ਕਰੋ। ਤੁਸੀਂ ਪਬਲਿਕ ਰਿਲੇਸ਼ਨ ਮਿਨਿਸਟਰ ਵੀ ਰਹੇ ਹੋ, ਤੁਸੀਂ ਹੋਰਾਂ ਮਾਮਲਿਆਂ ਦੇ ਵਿੱਚ ਹੀ ਰਹੇ ਹੋ, ਕਿ ਇਹ ਸਰਕਾਰ ਦਾ ਜਿਹੜਾ ਮੰਤਰੀਪਣ ਜਾਂ ਬਾਕੀ ਲੋਕ ਨੇ ਉਹ ਕਹਿੰਦੇ ਨੇ ਅਸੀਂ ਸਾਡੀ ਸਰਕਾਰ ਵਾਰਡਾਂ ਚੋਂ ਹੇਠੋਂ ਚੱਲੇਗੀ, ਅਸੀਂ ਜਵਾਬਦੇਹ ਹਾਂ, ਅਸੀਂ ਪਾਰਦਰਸ਼ੀ ਹਾਂ। ਤੁਸੀਂ ਜੇ ਜਵਾਬ ਦੇਣਾ ਵੀ ਮਤਲਬ ਮੁਨਾਸਬ ਨਹੀਂ ਸਮਝਦੇ ਤਾਂ ਫਿਰ ਕਿਸ ਤਰੀਕੇ ਦੀ ਗੱਲ ਹੈ ਕਿ ਅੰਦਰੋਂ ਡਰ ਲੱਗਦਾ ਜਵਾਬ ਦਿੱਤਾ ਤਾਂ ਗਲਤ ਨਾ ਚਲਾ ਜਾਏ, ਜਾਂ ਅੰਦਰ ਖਾਤੇ ਪ੍ਰੈਸ਼ਰ ਬਿਲਡ ਕਰ ਰਹੇ ਹੋ, ਕੋਈ ਨਾ ਕੋਈ ਕਾਰਵਾਈ ਹੋਏਗੀ, ਜਿਹੜਾ ਵੀ ਹੋਏ, ਜ਼ਰੂਰੀ ਨਹੀਂ ਕੋਈ ਇਹ ਸੱਜਣਾ ਜਾਂ ਉਹ ਸੱਜਣਾ, ਜਿਹੜਾ ਵੀ ਹੋਏਗਾ ਇਹ ਡਿਪੈਂਡ ਉਹਨਾਂ ਤੇ ਕਰੇਗਾ। ਔਰ ਇਸ ਕਰਕੇ ਇਹ ਬਹੁਤ ਬੜਾ ਸਵਾਲ ਹੈਗਾ ਪੰਜਾਬ ਦੀ ਲੀਡਰਸ਼ਿਪ ਤੇ, ਆਮ ਆਦਮੀ ਪਾਰਟੀ ਮਿਨਿਸਟਰੀ ਤੇ, ਕਿ ਉਹ ਕੀ ਕਰਦੇ ਨੇ ਜਾਂ ਮਾਮਲਾ ਦਬਾਅ ਤੋਂ ਬਸ ਇਸੇ ਢੰਗ ਨਾਲ। ਜਿਵੇਂ ਅਮਰਿੰਦਰ ਸਿੰਘ ਨੇ ਜਦੋਂ ਟੌਪ ਪੁਲਿਸ ਵਾਲੇ ਨਸ਼ੇ ਦੇ ਮਾਮਲੇ ਤੇ ਲੜਦੇ ਸੀ, ਦੋਨੋਂ ਇੱਕ ਦੂਜੇ ਦੇ ਖਿਲਾਫ ਹਾਈ ਕੋਰਟ ਚਲੇ ਗਏ ਸੀ, ਬੁਲਾ ਕੇ ਡਾਂਟ ਮਾਰੀ ਸੀ ਕਿ ਕੱਲ ਨੂੰ ਆਪਸ ਚ ਲੜਦੇ ਦੇਖ ਕੇ ਮੈਂ ਉਹਦੇ ਖਿਲਾਫ ਕਾਰਵਾਈ ਕਰੂੰਗਾ। ਪੰਜ ਸਾਲ ਨਸ਼ੇ ਨਸ਼ੇ ਦੀਆਂ ਫਾਈਲਾਂ ਜਿਹੜੀਆਂ ਦੱਬੀ ਰੱਖੀਆਂ ਹਾਈ ਕੋਰਟ ਦੇ ਵਿੱਚ ਪਈਆਂ, ਤੁਸੀਂ ਪੰਚਾਇਤੀ ਸਮਝੌਤਾ ਕਰਾਤਾ। ਇਹ ਸਮਝੌਤੇ ਪੰਜਾਬ ਦੇ ਪੱਖ 'ਚ ਨੇ ਜਾਂ ਤੁਹਾਡੇ ਰਾਜ ਪ੍ਰਬੰਧ, ਤੁਹਾਡੇ ਬੌਸਜ ਦੇ ਪੱਖ ਦੇ ਵਿੱਚ ਨੇ? ਕਿਹਨੂੰ ਬਚਾਉਣ ਲਈ ਨੇ ਸਾਰੇ ਸਮਝੌਤੇ? ਇਹ ਗੱਲ ਦਾ ਜਵਾਬ ਮੈਂ ਚਾਹੁੰਦਾ। ਮੈਨੂੰ ਨਹੀਂ ਲੱਗਦਾ ਅਰੋੜੇ ਦੀ ਫਲਾਣੇ ਦੀ ਬੇਇੱਜ਼ਤੀ, ਪੰਜਾਬ 'ਚ ਕਲਚਰ ਕਿਹੋ ਜਿਹਾ ਪੈਦਾ ਹੋ ਰਿਹਾ, ਬੇਇੱਜ਼ਤੀ ਦਾ ਕੁਐਸਚਨ ਉਹ ਹੈ। ਮੈਂ ਇਸ ਕਰਕੇ ਇਸ ਤੇ ਗੱਲ ਕਰ ਰਿਹਾ।